11ਵੀਂ ਇੰਡੀਆ ਓਪਨ ਕਰਾਟੇ ਚੈਂਪੀਅਨਸ਼ਿਪ 2024 8 ਅਤੇ 9 ਜੂਨ 2024 ਨੂੰ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਕਰਵਾਈ ਗਈ, ਜਿਸ ਦਾ ਸ਼ੁਭਾਰੰਭ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਵੱਲੋਂ ਕੀਤਾ ਗਿਆ ਅਤੇ ਰਾਜੀਵ ਅਨੇਜਾ, ਬੀਜੇਪੀ ਲੀਡਰ, ਜਗਦੀਸ਼ ਕਾਲਰਾ, ਜਨਰਲ ਸੈਕਟਰੀ ਸਪੋਰਟਸ ਉਹਨਾਂ ਦੇ ਨਾਲ ਸਨ। ਚੈਂਪੀਅਨਸ਼ਿਪ ਵਿੱਚ ਤਕਰੀਬਨ 650 ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਇਸ ਮੌਕੇ ਰਿਦਿਸ਼ ਠਾਕੁਰ, ਨਿਲੇਸ਼ ਕੁਮਾਰ, ਦਿਨੇਸ਼ ਕੌਸ਼ਲ, ਐਸਪੀ ਤਿਵਾਰੀ, ਨਵਜੋਤ, ਨਛੱਤਰ ਕੁਮਾਰ, ਆਦਿਲ ਖਾਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹ ਜੀ 11th championship ਕਰਵਾਈ ਜਾ ਰਹੀ ਹੈ। ਇਸ ਤੋਂ ਪਹਿਲੇ ਵੀ ਹਰ ਵਾਰੀ ਬੱਚਿਆਂ ਦੀ ਜਿਹੜੀ ਵੀ ਚੈਂਪੀਅਨਸ਼ਿਪ ਹੁੰਦੀ ਹੈ, ਉਹਦੇ ਵਿੱਚ ਖਾਸ ਕਰਕੇ ਅਲੱਗ-ਅਲੱਗ ਪ੍ਰਦੇਸ਼ਾਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਇਹਦੇ ਵਿੱਚ ਭਾਗ ਲੈਂਦੇ ਨੇ। ਸੋ ਉਹਦੇ 'ਚ ਪਤਾ ਲੱਗਦਾ ਕਿ ਬੱਚੇ ਵਾਕਈ ਕਿੰਨੀ ਕਾਬਲੀਅਤ ਹੈ ਬੱਚਿਆਂ 'ਚ। ਇਹੋ ਹੀ ਬੱਚੇ ਜਿਹੜੇ ਸਾਡੇ ਨੈਸ਼ਨਲ ਖੇਡ ਕੇ ਜਾਂਦੇ ਨੇ ਜਾਂ ਓਲੰਪਿਕ 'ਚ ਜਾਂਦੇ ਨੇ, ਉਹਦੇ ਵਿੱਚ ਆਪਣਾ ਨਾਂ, ਆਪਣੇ ਦੇਸ਼ ਦਾ, ਆਪਣੇ ਪ੍ਰਦੇਸ਼ ਦਾ ਨਾਂ, ਆਪਣੇ ਟੀਚਰ ਸਾਹਿਬਾਨ ਦਾ ਤੇ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ ਕਰਦੇ ਨੇ। ਸੋ ਅੱਜ ਵੀ ਮੈਂ ਬੱਚਿਆਂ 'ਚ ਜੋ ਟੈਲੈਂਟ ਦੇਖਿਆ, ਜੋ ਉਹਨਾਂ 'ਚ ਵੇਖੀ ਹੈ, ਖਾਸ ਕਰਕੇ ਅੱਜ ਦਾ ਯੁੱਗ ਜਿਹੜਾ ਹੈ, ਉਹ ਜ਼ਰੂਰੀ ਯੁੱਗ ਹੈ, ਖਾਸ ਕਰਕੇ ਲੜਕੀਆਂ ਲਈ।
ਸ਼ਾਟਗਨ ਕਰਾਟੇ ਐਸੋਸੀਏਸ਼ਨ ਵੱਲੋਂ ਸਾਨੂੰ ਇੱਥੇ ਬੁਲਾਇਆ ਗਿਆ ਹੈ। ਇੱਥੇ ਆ ਕੇ ਵੇਖ ਕੇ ਮਨ ਬੜਾ ਹੀ ਪ੍ਰਸੰਨ ਹੋਇਆ ਵੈ ਕਿ ਜੋ ਕੁਲਦੀਪ ਜੀ ਸਾਡੇ ਡਾਇਰੈਕਟਰ ਨੇ ਇਹਨਾਂ ਦੇ, ਉਹ ਇੰਨਾ ਉਪਰਾਲਾ ਕਰਕੇ ਸਟੇਟ ਦੇ ਵਿੱਚੋਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਬੱਚੇ ਇੱਥੇ ਬੁਲਾ ਕੇ ਬੱਚਿਆਂ ਨੂੰ ਆਤਮ ਨਿਰਭਰ ਬਣਾ ਰਹੇ ਨੇ। ਇਸ ਕਰਕੇ ਮਨ ਬਹੁਤ ਖੁਸ਼ ਹੈ ਕਿ ਸਾਡੇ ਬੱਚੇ, ਖਾਸ ਕਰ ਸਾਡੀਆਂ ਛੋਟੀ ਛੋਟੀ ਬੱਚੀਆਂ ਜਿਹੜੀਆਂ ਆਤਮ ਨਿਰਭਰ ਹੋ ਰਹੀਆਂ ਵੈ, ਇਹਦੇ ਵਾਸਤੇ ਵੇਖ ਕੇ ਮਨ ਬਹੁਤ ਖੁਸ਼ ਹੈ। ਅਸੀਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਕਿਊਰਿਨ ਐਸੋਸੀਏਸ਼ਨ ਇੰਡੀਆ ਵੱਲੋਂ ਇੱਕ 11ਵੀਂ ਆਲ ਇੰਡੀਆ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਮੈਂ ਪ੍ਰਮੋਦ ਭਾਟੀਆ ਜੀ ਦਾ ਬਹੁਤ ਧੰਨਵਾਦ ਕਰਦਾ, ਰਾਜੀਵ ਅਨੇਜਾ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ।
ਗੁਰੂ ਨਗਰੀ ਵਿੱਚ ਕਰਾਟੇ ਐਸੋਸੀਏਸ਼ਨ ਵੱਲੋਂ ਕਰਾਟੇ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਵਿੱਚ ਸਪੋਰਟਸ ਸੈੱਲ ਦੇ ਚੇਅਰਮੈਨ ਪ੍ਰਮੋਦ ਭਾਟੀਆ ਨੇ ਹਿੱਸਾ ਲਿਆ ਅਤੇ ਐਸੋਸੀਏਸ਼ਨ ਵੱਲੋਂ ਕਰਵਾਏ ਗਏ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਨੇ ਆਖਿਆ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਰ ਐਸੋਸੀਏਸ਼ਨਾਂ ਨੂੰ ਵੀ ਕਰਵਾਉਣੇ ਚਾਹੀਦੇ ਹਨ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।